DC ਦਫ਼ਤਰ ਆਏ ਸੀ ਸਰਕਾਰ ਕੋਲੇ ਮੰਗਾਂ ਲੈ ਕੇ ਜੀ। ਸਵੇਰ ਦੀ ਗਰਮੀ ਬਹੁਤ ਪੈ ਰਹੀ ਆ ਜੀ। ਬੰਦੇ ਪਾਣੀ ਕਹਿੰਦੀਆਂ ਤੜਕੇ ਦੇ ਮੁੱਲ ਲੈ ਲੈ ਪੀ ਰਹੇ ਨੇ। ਆਹ ਟੂਟੀਆਂ 'ਚ ਦੇਖ ਲਓ ਜੀ, ਉਵੇਂ ਬੰਦ ਨੇ, ਚੱਲ ਨਹੀਂ ਰਹੀਆਂ। ਪਾਣੀ ਕਹਿੰਦੀ ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ, ਇਹਦਾ ਕੋਈ ਧਿਆਨ ਦਿੱਤਾ ਜਾਵੇ।
ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਪਾਣੀ ਮੁੱਲ ਪੀਂਦੇ ਆ ਜੀ ਬੰਦੇ ਆ ਸਾਰੇ, ਛਾਕਦੇ ਆ ਪਾਣੀ ਨੂੰ ਖੜੇ ਨੇ ਮੁੰਡੇ ਆ।
ਸਵੇਰ ਤੋਂ ਪਿਆਸੇ ਬੈਠੇ ਆ ਇੱਥੇ, ਪਾਣੀ ਮੁੱਲ ਲੈ ਲੈ ਕੇ ਪੀ ਰਹੇ ਹਾਂ, ਪਾਣੀ ਥੱਲੇ ਡੁੱਲਦਾ। ਫਰਿੱਜ ਚੱਲਦੀ ਆ, ਪਾਣੀ ਨਹੀਂ ਆ ਰਿਹਾ ਜੀ ਇਹ 'ਚ।
ਨਹੀਂ, ਮੈਂ ਤਾਂ ਨਵਾਂ ਲਵਾ ਕੇ ਦਿੱਤਾ। ਇਹ ਤਾਂ ਹੁਣ ਉਹਨਾਂ ਦੇ ਜਿਹੜੇ ਇੱਥੇ ਕੇਅਰ ਟੇਕਰ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਸ ਬ੍ਰਾਂਚ ਨੂੰ ਲੀਡ ਕਰਦੇ ਨੇ, ਉਹ ਦੇਖਣ, ਕਿਉਂ ਨਹੀਂ ਦੇਖਦੇ? ਹੁਣ ਹਰ ਚੀਜ਼ ਐਮਐਲਏ ਨੇ ਥੋੜੀ ਦੇਖਣੀ ਹੈਗੀ ਆ। ਕੋਈ ਗੱਲ ਨਹੀਂ, ਹੁਣ ਮੇਰੀ ਨੌਲੇਜ ਲੈ ਦੀ, ਮੈਂ ਆਪਣੇ ਬੰਦੇ ਭੇਜੂੰਗਾ, ਬਿਲਕੁਲ ਕਰਾਇਆ ਜਾਏਗਾ, ਇੱਕ ਸੌ ਇੱਕ ਪਰਸੈਂਟ ਕਰਾਇਆ ਜਾਏਗਾ।
Jan Hetaishi, टीआरपी नहीं भरोसा आपका।
ਡੀਸੀ ਦਫ਼ਤਰ ਆਏ ਸੀ ਸਰਕਾਰ ਕੋਲੇ ਮੰਗਾਂ ਲੈ ਕੇ ਜੀ। ਸਵੇਰ ਦੀ ਗਰਮੀ ਬਹੁਤ ਪੈ ਰਹੀ ਆ ਜੀ। ਬੰਦੇ ਪਾਣੀ ਕਹਿੰਦੀਆਂ ਤੜਕੇ ਦੇ ਮੁੱਲ ਲੈ ਲੈ ਪੀ ਰਹੇ ਨੇ। ਆਹ ਟੂਟੀਆਂ 'ਚ ਦੇਖ ਲਓ ਜੀ, ਉਵੇਂ ਬੰਦ ਨੇ, ਚੱਲ ਨਹੀਂ ਰਹੀਆਂ। ਪਾਣੀ ਕਹਿੰਦੀ ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ, ਇਹਦਾ ਕੋਈ ਧਿਆਨ ਦਿੱਤਾ ਜਾਵੇ।
ਕਿਹੜੀ ਜਗ੍ਹਾ ਡੀਸੀ ਦਫ਼ਤਰ?
ਡੀਸੀ ਦਫ਼ਤਰ ਆਏ ਸੀ ਲੁਧਿਆਣੇ ਜੀ। ਹਾਂਜੀ।
ਤੇ ਹੁਣ ਫਿਰ ਪਾਣੀ ਫਿਰ ਕਿੱਥੋਂ ਪੀਤਾ?
ਪਾਣੀ ਮੁੱਲ ਪੀਂਦੇ ਆ ਜੀ ਬੰਦੇ ਆ ਸਾਰੇ, ਛਾਕਦੇ ਆ ਪਾਣੀ ਨੂੰ ਖੜੇ ਨੇ ਮੁੰਡੇ ਆ ਰਹੇ। ਸੌ ਬੰਦਾ ਹੋਊ ਸਾਡਾ ਆਇਆ ਜੀ ਅੱਜ ਡੀਸੀ ਦਫ਼ਤਰ। ਉਹ ਪਾਣੀ ਕਹਿੰਦੇ ਸਾਰੇ ਬੰਦੇ ਦੇਖਦੇ ਨੇ ਜੀ, ਪਾਣੀ ਨਹੀਂ ਮਿਲ ਰਿਹਾ ਪੀਣ ਨੂੰ।
ਅਸੀਂ ਡੀਸੀ ਦਫ਼ਤਰ ਆਏ ਸੀਗੇ ਜੀ, ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਸਵੇਰ ਤੋਂ ਪਿਆਸੇ ਬੈਠੇ ਆ ਇੱਥੇ, ਪਾਣੀ ਮੁੱਲ ਲੈ ਲੈ ਕੇ ਪੀ ਰਹੇ ਹਾਂ, ਪਾਣੀ ਥੱਲੇ ਡੁੱਲਦਾ। ਹਾਂ ਜੀ।
ਲੱਗਦਾ ਕਿ ਇਹਦੇ ਨਾਲ ਬਿਮਾਰੀ ਵੀ ਫੈਲਦੀ, ਜਿੱਦਾਂ ਸਾਫ਼ ਪਾਣੀ 'ਚ ਮੱਛਰ?
ਹਾਂ ਜੀ ਹਾਂ, ਇੱਥੇ ਮੱਛਰ ਵੀ ਫੈਲਦਾ ਜੀ ਉਰੇ, ਇਹਦੇ ਨਾਲ ਬਿਮਾਰੀ ਫੈਲ ਸਕਦੀ ਹੈ ਜੀ। ਹਾਂ ਜੀ।
ਕੀ ਲੱਗਦਾ ਫਰਿੱਜ ਚੱਲ ਰਹੀ ਹੈ?
ਫਰਿੱਜ ਚੱਲਦੀ ਆ, ਪਾਣੀ ਨਹੀਂ ਆ ਰਿਹਾ ਜੀ ਇਹ 'ਚ।
ਪਾਣੀ ਥੱਲੇ ਡੁੱਲ ਰਿਹਾ ਜੀ।
ਲੱਗਦਾ ਕਿ ਕਰਮਚਾਰੀਆਂ ਨੂੰ ਦੇਖਣਾ ਚਾਹੀਦਾ ਵੀ ਆਮ ਲੋਕ ਜਿਹੜੇ ਆਉਂਦੇ ਨੇ ਖੱਜਲ ਖਰਾਬ।
ਗਰਮੀ ਦਾ ਗਰਮੀ ਦਾ ਮੌਸਮ।
ਹਾਂ ਜੀ ਹਾਂ, ਇਹਨਾਂ ਨੂੰ ਦੇਖਣਾ ਚਾਹੀਦਾ ਜੀ ਕਰਮਚਾਰੀਆਂ ਨੂੰ ਵੀ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਇੱਥੇ। ਇੱਥੇ ਪਾਣੀ ਦਾ ਪ੍ਰਬੰਧ ਕੋਈ ਨਹੀਂ ਹੈਗਾ ਜੀ।
ਡੀਸੀ ਦਫ਼ਤਰ ਦੇ ਬਾਹਰ ਵਾਟਰ ਕੂਲਰ ਲੱਗਿਆ ਹੈ, ਇੱਕ ਤਾਂ ਮੈਂ ਹੀ ਲਵਾਈ ਆ ਉੱਥੇ, ਅੱਜ ਤੋਂ ਸਾਲ ਸਾਲ ਪਹਿਲਾਂ ਲਵਾਈ ਸੀ। ਨਹੀਂ, ਮੈਂ ਤਾਂ ਨਵਾਂ ਲਵਾ ਕੇ ਦਿੱਤਾ। ਇਹ ਤਾਂ ਹੁਣ ਉਹਨਾਂ ਦੇ ਜਿਹੜੇ ਇੱਥੇ ਬਾਊ ਬੈਠੇ ਨੇ, ਉਹਨਾਂ ਨੂੰ ਚਾਹੀਦਾ ਨਾ ਕੇਅਰ ਟੇਕਰ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਸ ਬ੍ਰਾਂਚ ਨੂੰ ਲੀਡ ਕਰਦੇ ਨੇ, ਉਹ ਦੇਖਣ, ਕਿਉਂ ਨਹੀਂ ਦੇਖਦੇ? ਹੁਣ ਹਰ ਚੀਜ਼ ਐਮਐਲਏ ਨੇ ਥੋੜੀ ਦੇਖਣੀ ਹੈਗੀ ਆ। ਕੋਈ ਗੱਲ ਨਹੀਂ, ਹੁਣ ਮੇਰੀ ਨੌਲੇਜ ਲੈ ਦੀ, ਮੈਂ ਆਪਣੇ ਬੰਦੇ ਭੇਜੂੰਗਾ ਔਰ ਜਿਹਦੀ ਜ਼ਿੰਮੇਵਾਰੀ। ਬਿਲਕੁਲ, ਸਾਡੇ ਦੇਖੋ ਪਾਣੀ ਪੂਣੀ ਦਾ ਇੰਤਜ਼ਾਮ ਆ ਸਾਰਾ ਕੁਝ ਇੱਥੇ ਆ। ਦੇਖੋ ਬੋਤਲਾਂ ਪਾਣੀ ਦੀਆਂ, ਇੱਧਰ ਮਾਰੋ ਜੀ ਕੈਮਰਾ, ਦੇਖੋ ਪਾਣੀ ਦੀਆਂ ਬੋਤਲਾਂ ਉਹਦੇ ਰੁੜੀਆਂ ਫਿਰਦੀਆਂ ਨੇ। ਤੇ ਇੱਥੇ ਇਹ ਨਹੀਂ ਕਿ ਵੀ ਜੇ ਸੰਗਤ ਆ ਰਹੀ ਆ ਅਸੀਂ ਉਹਨਾਂ ਨੂੰ, ਪੱਖੇ ਲੱਗੇ ਹੋਏ ਨੇ, ਟੈਂਟ ਲੱਗਿਆ ਹੋਇਆ, ਕੂਲਰ ਲੱਗੇ ਹੋਏ ਨੇ, ਪਾਣੀ ਦਾ ਇੰਤਜ਼ਾਮ ਆ, ਬਿਲਕੁਲ ਕਰਾਇਆ ਜਾਏਗਾ।
ਡੀਸੀ ਦਫ਼ਤਰ ਆਏ ਸੀ ਸਰਕਾਰ ਕੋਲੇ ਮੰਗਾਂ ਲੈ ਕੇ ਜੀ। ਸਵੇਰ ਦੀ ਗਰਮੀ ਬਹੁਤ ਪੈ ਰਹੀ ਆ ਜੀ। ਬੰਦੇ ਪਾਣੀ ਕਹਿੰਦੀਆਂ ਤੜਕੇ ਦੇ ਮੁੱਲ ਲੈ ਲੈ ਪੀ ਰਹੇ ਨੇ। ਆਹ ਟੂਟੀਆਂ 'ਚ ਦੇਖ ਲਓ ਜੀ, ਉਵੇਂ ਬੰਦ ਨੇ, ਚੱਲ ਨਹੀਂ ਰਹੀਆਂ। ਪਾਣੀ ਕਹਿੰਦੀ ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ, ਇਹਦਾ ਕੋਈ ਧਿਆਨ ਦਿੱਤਾ ਜਾਵੇ।
ਕਿਹੜੀ ਜਗ੍ਹਾ ਡੀਸੀ ਦਫ਼ਤਰ?
ਡੀਸੀ ਦਫ਼ਤਰ ਆਏ ਸੀ ਲੁਧਿਆਣੇ ਜੀ। ਹਾਂਜੀ।
ਤੇ ਹੁਣ ਫਿਰ ਪਾਣੀ ਫਿਰ ਕਿੱਥੋਂ ਪੀਤਾ?
ਪਾਣੀ ਮੁੱਲ ਪੀਂਦੇ ਆ ਜੀ ਬੰਦੇ ਆ ਸਾਰੇ, ਛਾਕਦੇ ਆ ਪਾਣੀ ਨੂੰ ਖੜੇ ਨੇ ਮੁੰਡੇ ਆ ਰਹੇ।
ਸੌ ਬੰਦਾ ਹੋਊ ਸਾਡਾ ਆਇਆ ਜੀ ਅੱਜ ਡੀਸੀ ਦਫ਼ਤਰ। ਉਹ ਪਾਣੀ ਕਹਿੰਦੇ ਸਾਰੇ ਬੰਦੇ ਦੇਖਦੇ ਨੇ ਜੀ, ਪਾਣੀ ਨਹੀਂ ਮਿਲ ਰਿਹਾ ਪੀਣ ਨੂੰ।
ਅਸੀਂ ਡੀਸੀ ਦਫ਼ਤਰ ਆਏ ਸੀਗੇ ਜੀ, ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਸਵੇਰ ਤੋਂ ਪਿਆਸੇ ਬੈਠੇ ਆ ਇੱਥੇ, ਪਾਣੀ ਮੁੱਲ ਲੈ ਲੈ ਕੇ ਪੀ ਰਹੇ ਹਾਂ, ਪਾਣੀ ਥੱਲੇ ਡੁੱਲਦਾ। ਹਾਂ ਜੀ।
ਲੱਗਦਾ ਕਿ ਇਹਦੇ ਨਾਲ ਬਿਮਾਰੀ ਵੀ ਫੈਲਦੀ, ਜਿੱਦਾਂ ਸਾਫ਼ ਪਾਣੀ 'ਚ ਮੱਛਰ ਬਣ ਜਾਂਦਾ।
ਹਾਂ ਜੀ ਹਾਂ, ਇੱਥੇ ਮੱਛਰ ਵੀ ਫੈਲਦਾ ਜੀ ਉਰੇ, ਇਹਦੇ ਨਾਲ ਬਿਮਾਰੀ ਫੈਲ ਸਕਦੀ ਹੈ ਜੀ। ਹਾਂ ਜੀ।
ਕੀ ਲੱਗਦਾ ਫਰਿੱਜ ਚੱਲ ਰਹੀ ਹੈ?
ਫਰਿੱਜ ਚੱਲਦੀ ਆ, ਪਾਣੀ ਨਹੀਂ ਆ ਰਿਹਾ ਜੀ ਇਹ 'ਚ।
ਪਾਣੀ ਥੱਲੇ ਡੁੱਲ ਰਿਹਾ ਜੀ।
ਲੱਗਦਾ ਕਿ
ਗਰਮੀ ਦਾ ਗਰਮੀ ਦਾ ਮੌਸਮ।
ਪਾ
ਕਰਮਚਾਰੀਆਂ ਨੂੰ ਦੇਖਣਾ ਚਾਹੀਦਾ ਵੀ ਆਮ ਲੋਕ ਜਿਹੜੇ ਆਉਂਦੇ ਨੇ ਖੱਜਲ ਖਰਾਬ ਹੁੰਦੇ।
ਹਾਂ ਜੀ ਹਾਂ, ਇਹਨਾਂ ਨੂੰ ਦੇਖਣਾ ਚਾਹੀਦਾ ਜੀ ਕਰਮਚਾਰੀਆਂ ਨੂੰ ਵੀ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਇੱਥੇ, ਇੱਥੇ ਪਾਣੀ ਦਾ ਪ੍ਰਬੰਧ ਕੋਈ ਨਹੀਂ ਹੈਗਾ ਜੀ।
ਡੀਸੀ ਦਫ਼ਤਰ ਦੇ ਬਾਹਰ ਵਾਟਰ ਕੂਲਰ ਲੱਗਿਆ ਹੈ, ਇੱਕ ਤਾਂ ਮੈਂ ਹੀ ਲਵਾਈ ਆ ਉੱਥੇ, ਅੱਜ ਤੋਂ ਸਾਲ ਸਾਲ ਪਹਿਲਾਂ ਲਵਾਈ ਸੀ। ਨਹੀਂ, ਮੈਂ ਤਾਂ ਨਵਾਂ ਲਵਾ ਕੇ ਦਿੱਤਾ। ਇਹ ਤਾਂ ਹੁਣ ਉਹਨਾਂ ਦੇ ਜਿਹੜੇ ਇੱਥੇ ਬਾਊ ਬੈਠੇ ਨੇ, ਉਹਨਾਂ ਨੂੰ ਚਾਹੀਦਾ ਨਾ ਕੇਅਰ ਟੇਕਰ ਜਿਹੜੇ ਉੱਥੇ ਬੈਠੇ ਨੇ, ਜਿਹੜੇ ਉਸ ਬ੍ਰਾਂਚ ਨੂੰ ਲੀਡ ਕਰਦੇ ਨੇ, ਉਹ ਦੇਖਣ। ਕਿਉਂ ਨਹੀਂ ਦੇਖਦੇ? ਹੁਣ ਹਰ ਚੀਜ਼ ਐਮਐਲਏ ਨੇ ਥੋੜ੍ਹੀ ਦੇਖਣੀ ਹੈਗੀ ਆ। ਕੋਈ ਗੱਲ ਨਹੀਂ, ਹੁਣ ਮੇਰੀ ਨੌਲੇਜ ਲੈ ਦੀ, ਮੈਂ ਆਪਣੇ ਬੰਦੇ ਭੇਜੂੰਗਾ ਔਰ ਜਿਹਦੀ ਜ਼ਿੰਮੇਵਾਰੀ। ਬਿਲਕੁਲ, ਸਾਡੇ ਦੇਖੋ ਪਾਣੀ ਪੂਣੀ ਦਾ ਇੰਤਜ਼ਾਮ ਆ ਸਾਰਾ ਕੁਝ ਇੱਥੇ ਆ। ਦੇਖੋ ਬੋਤਲਾਂ ਪਾਣੀ ਦੀਆਂ, ਇੱਧਰ ਮਾਰੋ ਜੀ ਕੈਮਰਾ, ਦੇਖੋ ਪਾਣੀ ਦੀਆਂ ਬੋਤਲਾਂ ਉਹਦੇ ਰੁੜੀਆਂ ਫਿਰਦੀਆਂ ਨੇ। ਤੇ ਇੱਥੇ ਇਹ ਨਹੀਂ ਕਿ ਵੀ ਜੇ ਸੰਗਤ ਆ ਰਹੀ ਆ, ਅਸੀਂ ਉਹਨਾਂ ਨੂੰ ਪੱਖੇ ਲੱਗੇ ਹੋਏ ਨੇ, ਟੈਂਟ ਲੱਗਿਆ ਹੋਇਆ, ਕੂਲਰ ਲੱਗੇ ਹੋਏ ਨੇ, ਪਾਣੀ ਦਾ ਇੰਤਜ਼ਾਮ ਆ। ਬਿਲਕੁਲ ਕਰਾਇਆ ਜਾਏਗਾ, ਇੱਕ ਸੌ ਇੱਕ ਪਰਸੈਂਟ ਕਰਾਇਆ ਜਾਏਗਾ।